ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਅੱਜ Manish Sisodia ਜੀ ਨੂੰ ਜ਼ਮਾਨਤ ਜਿਹੜੀ ਆ ਉਹ ਅਲਾਉ ਕੀਤੀ ਆ। ਸੋ ਆਨਰੇਬਲ ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ। ਔਰ ਮੈਂ ਸਮਝਦਾ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਲਗਾਤਾਰ ਆਪੋਜੀਸ਼ਨ ਦੇ ਨੇਤਾਵਾਂ ਨੂੰ ਨਿਸ਼ਾਨਾ ਬਣਾ ਰਹੀ ਆ, ਲਗਾਤਾਰ ਝੂਠੇ ਫਰਜ਼ੀ ਕੇਸ ਬਣਾਏ ਜਾ ਰਹੇ ਨੇ, ਜਿੰਨੇ ਵਿਪਕਸ਼ ਦੇ ਨੇਤਾ ਨੇ ਇਕੱਲੇ ਇਕੱਲੇ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ ਜਾ ਰਿਹਾ। ਤਾਂ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਲੋਕਤੰਤਰ ਦੇ ਅੰਦਰ ਆਪਦਾ ਵਿਰੋਧ ਨਹੀਂ ਸਹਿਣ ਕਰ ਸਕਦੀ। ਔਰ ਲੋਕਤੰਤਰ ਦੇ ਅੰਦਰ ਕਿਉਂਕਿ ਤੁਹਾਡਾ ਵਿਰੋਧ ਵੀ ਹੋਣਾ ਹੁੰਦਾ ਗਾ, ਜਿਹੜੀਆਂ ਲੋਕ ਵਿਰੋਧੀ ਨੀਤੀਆਂ ਨੇ ਲੋਕ ਉਹਨਾਂ ਦਾ ਪਰਦਾਫਾਸ਼ ਕਰਦੇ ਨੇ। ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਡਿਕਟੇਟਰਸ਼ਿਪ ਵੱਲ ਵਧ ਰਹੀ ਆ, ਉਹ ਤਾਨਾਸ਼ਾਹੀ ਵੱਲ ਵਧ ਰਹੀ ਆ। ਪਰ ਲੇਕਿਨ ਦੇਸ਼ ਨੇ ਹਮੇਸ਼ਾ ਤਾਨਾਸ਼ਾਹ ਨੂੰ ਰਿਜੈਕਟ ਕੀਤਾ ਗਾ, ਦੇਸ਼ ਨੇ ਹਮੇਸ਼ਾ ਡਿਕਟੇਟਰਸ਼ਿਪ ਨੂੰ ਰਿਜੈਕਟ ਕੀਤਾ ਗਾ।
ਕਿਵੇਂ ਦੇਖਦੇ ਹੋ ਹੁਣ ਇਸ ਨੂੰ ਆਧਾਰ ਬਣਾਓਗੇ, ਚਾਹੇ ਸਤਿੰਦਰ ਜੈਨ ਹੋਣ, ਚਾਹੇ ਕੇਜਰੀਵਾਲ ਸਾਹਿਬ ਹੋਣ, ਉਹਨਾਂ ਨੂੰ ਵੀ ਜ਼ਮਾਨਤ ਮਿਲੀ?
ਦੇਖੋ, ਮੈਂ ਸਮਝਦਾ ਜਿੰਨੇ ਜਿੰਨੇ ਨੇਤਾ ਸਾਡੇ ਜੇਲ੍ਹਾਂ 'ਚ ਬੰਦ ਨੇ ਉਹ ਬੜੀ ਜਲਦੀ ਬਾਹਰ ਆਉਣਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਇੱਕ ਸਟੋਰੀ ਜਿਹੜੀ ਹੈ, ਇੱਕ ਮਨਘੜਤ ਸਟੋਰੀ ਜਿਹੜੀ ਬਣਾਈ ਸੀ, ਇੱਕ ਝੂਠਾ ਸ਼ਰਾਬ ਦੇ ਘਪਲੇ ਦਾ ਕੇਸ ਬਣਾਇਆ ਸੀ, ਉਹਦੇ ਅੰਦਰ ਅੱਜ ਜ਼ਮਾਨਤ ਮਿਲੀ ਆ। ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸਾਜ਼ਿਸ਼ ਰਚਣ ਦੀ ਮਾਹਰ ਪਾਰਟੀ ਵਜੋਂ ਜਾਣੀ ਜਾਂਦੀ ਹੈ।